ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਚੜ੍ਹਦੀ ਸਵੇਰ 8 ਵਜੇ ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਬਾਈਪਾਸ ਤੇ ਸੂਏ ਵਿੱਚੋਂ ਸ਼ੱਕੀ ਹਾਲਾਤਾਂ ਵਾਲੀ ਇੱਕ ਮ੍ਰਿਤਕ ਦੇਹ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਦਾ ਮਾਹੌਲ ਬਣ ਗਿਆ। ਮੌਕੇ ਤੇ ਪਹੁੰਚੇ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਪ੍ਰਧਾਨ, ਜੋ ਬੀਤੇ 17 ਸਾਲਾਂ ਤੋਂ ਲਾਵਾਰਿਸ ਮ੍ਰਿਤਕ ਦੇਹਾਂ ਦੇ ਅੰਤਿਮ ਸੰਸਕਾਰ ਨੂੰ ਕਰਨ ਦੀ ਸਮਾਜ ਸੇਵਾ ਕਰ ਰਹੇ ਹਨ, ਨੇ ਪਹੁੰਚ ਕੇ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਪਹੁੰਚਾਉਣ ਦਾ ਪ੍ਰਬੰਧ ਕੀਤਾ। ਪੇਸ਼ ਹੈ ਮੁਕਤਸਰ ਤੋਂ ਪਰਮਜੀਤ ਦੀ ਇਹ ਰਿਪੋਰਟ।
ਦਵਿੰਦਰ ਗਾਂਧੀ, ਪ੍ਰਧਾਨ, ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਰਜਿਸਟਰਡ, ਸ਼੍ਰੀ ਮੁਕਤਸਰ ਸਾਹਿਬ। ਸੁਬਾਹ ਇੱਕ ਥਾਣਾ ਸਿਟੀ ਦੇ ਐਸਆਈ ਗੁਰਗੋਪਾਲ ਵੱਲੋਂ ਸੂਚਨਾ ਮਿਲੀ ਸੀ ਉਹਨਾਂ ਨੂੰ ਲੋਕਾਂ ਵੱਲੋਂ ਕਿ ਇੱਕ ਜਲਾਲਾਬਾਦ ਰੋਡ ਸੂਏ ਦੇ ਇੱਕ ਲਵਾਰਸ ਡੈੱਡ ਬੋਡੀ ਫਸੀ ਹੋਈ ਹੈ। ਉਹਦੀ ਸੂਚਨਾ ਦੇ ਮੌਕੇ ਤੇ ਪਹੁੰਚ ਗਏ ਹਾਂ ਤੇ ਲਾਸ਼ ਨੂੰ ਅਸੀਂ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੀ ਸਹਾਇਤਾ ਨਾਲ ਭਿਜਵਾ ਰਹੇ ਹਾਂ। ਇਹ ਸਾਲ 2008 ਤੋਂ ਲਵਾਰਸ ਲਾਸ਼ਾਂ ਦੀ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਵੱਲੋਂ ਅੰਤਿਮ ਸੰਸਕਾਰ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਅੱਜ ਤੱਕ ਇਸ ਸੰਸਥਾ ਦਾ ਨਾ ਤਾਂ ਕੋਈ ਖਾਤਾ, ਨਾ ਅੱਜ ਤੱਕ ਕੋਈ ਸਰਕਾਰ ਨੇ ਇਹਦੀ ਮਦਦ ਕੀਤੀ ਹੈ ਤੇ ਨਾ ਸਰਕਾਰ ਨੇ ਅੱਜ ਤੱਕ ਇਸ ਸੰਸਥਾ ਨੂੰ ਕੁਝ ਦਿੱਤਾ ਗਿਆ। ਖਰਚਾ ਵਿਚਾਰੇ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਵੱਲੋਂ ਹੀ ਲਵਾਰਸ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ।
ਇਸ ਤੋਂ ਬਾਅਦ ਮ੍ਰਿਤਕ ਦੇਹ ਹੁਣ ਕਿੱਥੇ ਜਾਊਗੀ ਤੇ ਅੱਗੇ ਕੀ ਹੋਊਗਾ ਜੀ?
ਇਹ ਜੀ ਸਰਕਾਰੀ ਹਸਪਤਾਲ ਵਿੱਚ 72 ਘੰਟੇ ਰੁਕਾ ਕੇ ਦਿੱਤੀ ਜਾਊਗੀ। ਪੁਲਿਸ ਡਿਪਾਰਟਮੈਂਟ ਵੱਲੋਂ ਇਸ ਦੇ ਵਾਰਸਾਂ ਦੀ ਭਾਲ ਕੀਤੀ ਜਾਊਗੀ। ਅਗਰ ਵਾਰਸ ਨਹੀਂ ਮਿਲਦੇ ਤਾਂ ਬਾਅਦ 72 ਘੰਟੇ ਪੋਸਟਮਾਰਟਮ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਵਿੱਚ ਸਾਹਿਬ ਵਿੱਚੋਂ ਕਰਵਾ ਕੇ ਲਾਸ਼ ਦਾ ਅੰਤਿਮ ਸੰਸਕਾਰ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਕਰਵਾ ਦਿੱਤਾ ਜਾਵੇਗਾ।
ਮੇਰਾ ਨਾਮ ਗੁਰਮੀਤ ਸਿੰਘ ਆ ਜੀ ਤੇ ਐਂਬੂਲੈਂਸ ਪਹਿਲਾਂ ਤੇ ਮੈਂ ਐਂਬੂਲੈਂਸ ਚਲਾਉਣਾ, ਪਹਿਲਾਂ ਵੈਸੇ ਹੋਰ ਸੀ, ਹੁਣ ਮੈਂ ਆਪਦੀ ਲੈ ਲਈ ਗੱਡੀ, ਇਹ ਸੇਵਾ ਤੇ ਲਾਈ ਵੀ ਆ। ਜਿਵੇਂ ਡੈੱਡ ਬੋਡੀਆਂ, ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਘਰੇਲੂ ਨੇੜੇ ਨੇੜੇ ਕਿਤੇ ਵੀ, ਇਹ ਫ੍ਰੀ ਜਾਂਦੀ ਹੈ ਜੀ, ਇਹ ਸੇਵਾ ਹੀ ਕਰਦਾ ਜੀ।
ਇਹ ਫੰਡ ਵਗੈਰਾ ਕਿੱਥੋਂ ਆਉਂਦੇ?
ਨਾ, ਕੋਈ ਫੰਡ ਨਹੀਂ ਜੀ, ਮੇਰਾ ਬੱਚਾ ਬਾਹਰ ਆ ਜੀ, ਘਰ ਦਾ ਮੈਂ ਸੈੱਟਾਂ ਤੇ ਬਸ ਸੇਵਾ ਹੀ ਕਰਨੀ ਹੈ ਜੀ।
ਤੇ ਪੈਸੇ ਵਗੈਰਾ ਇਹਦੇ ਲਈ?
ਨਾ ਨਾ, ਇਹਦਾ ਕੋਈ ਪੈਸਾ ਨਹੀਂ ਲੈਂਦਾ ਜੀ।
ਅਕਸਰ ਡੀਜ਼ਲ ਪੈਟਰੋਲ ਤਾਂ
ਨਾ, ਡੀਜ਼ਲ ਪੈਟਰੋਲ ਕੀ ਅੱਧਾ ਲੀਟਰ ਵੀ ਨਾਲ ਲੱਗਦਾ ਜੀ ਆਉਣ ਜਾਣ।
ਉਹਦੇ ਲਈ ਖਰਚਾ ਕਿੱਥੋਂ?
ਨਾ ਨਾ ਜੀ, ਕੋਈ ਨਹੀਂ ਲੈਂਦਾ, ਆਪਦੀ ਜੇਬ ਚ ਲਾਉਣਾ ਜੀ।
ਸਾਨੂੰ ਹੁਣੇ ਹੁਣੇ ਇੱਕ ਇਤਲਾਹ ਮਿਲੀ ਸੀਗੀ ਕਿ ਜਲਾਲਾਬਾਦ ਬਾਈਪਾਸ ਪੁਲ ਸੂਆ ਦੇ ਉੱਤੇ ਇੱਕ ਡੈੱਡ ਬੋਡੀ ਫਸੀ ਹੋਈ ਹੈ, ਜਿੱਥੇ ਅਸੀਂ ਮੌਕਾ ਉੱਪਰ ਪਹੁੰਚ ਕੇ ਡੈੱਡ ਬੋਡੀ ਨੂੰ ਬਾਹਰ ਕਢਵਾਇਆ ਗਿਆ, ਜਿੱਥੇ ਹੁਣ ਪ੍ਰਧਾਨ ਜੀ ਸਹਾਰਾ ਕਲੱਬ ਬੁਲਾ ਕੇ ਉਹਨਾਂ ਨੂੰ ਮੌਕੇ ਉੱਪਰ ਐਂਬੂਲੈਂਸ ਰਾਹੀਂ ਇਹਨੂੰ ਸ਼ਨਾਖਤ ਵਾਸਤੇ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਜਾ ਰਿਹਾ ਹੈ। ਸ਼ਨਾਖਤ ਹੋਣ ਤੋਂ ਬਾਅਦ ਪੋਸਟਮਾਰਟਮ ਜਿਸ ਤਰ੍ਹਾਂ ਦੀ ਕੋਈ ਸਾਹਮਣੇ ਆਊਗੀ, ਉਸ ਤਰ੍ਹਾਂ ਸੰਬੰਧੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
Universal Art and Culture Welfare Society ਰਚ ਮੋਹਾਲੀ ਵੱਲੋਂ ਲੱਚਰ ਤੇ ਹਥਿਆਰੀ ਗਾਇਕੀ ਦੇ ਵਿਰੋਧ ਵਿੱਚ ਚਲਾਏ ਗਏ ਵਿਰਾਸਤੀ ਅਖਾੜੇ ਦੀ ਲੜੀ ਵਿੱਚ 32ਵੇਂ ਯੂਨੀਵਰਸਲ ਵਿਰਾਸਤੀ ਅਖਾੜੇ ਦੀ ਪੇਸ਼ਕਾਰੀ ਸੋਨਿਆਜ਼ ਸਟੂਡੀਓ ਮੋਹਾਲੀ ਦੇ ਸਹਿਯੋਗ ਨਾਲ ਕੀਤੀ ਗਈ। ਇਹ ਅਖਾੜਾ ਸੁਸਾਇਟੀ ਦੇ ਸਲਾਹਕਾਰ ਮਰਹੂਮ ਬੀਬੀ ਜਸਵੰਤ ਕੌਰ ਖੂਨਦਾਨੀ ਨੂੰ ਸਮਰਪਿਤ ਕੀਤਾ ਗਿਆ, ਜਿਸ ਵਿੱਚ ਲੋਕ ਗਾਇਕੀ ਦੇ ਰੰਗਾਂ ਤੋਂ ਇਲਾਵਾ ਵਿਰਾਸਤੀ ਤੇ ਸੱਭਿਆਚਾਰਕ ਲੋਕ ਨਾਚਾਂ ਦੀ ਪੇਸ਼ਕਾਰੀ ਵੀ ਕੀਤੀ ਗਈ। ਇਸ ਅਖਾੜੇ ਵਿੱਚ ਪੰਜਾਬੀ ਗਾਇਕ ਗੁਰਕਿਰਪਾਲ ਸੁਰਾਪੁਰੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਮੁੱਖ ਮਹਿਮਾਨ ਨੇ ਸੁਸਾਇਟੀ ਦੇ ਮੈਂਬਰਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਮੇਲੇ ਵਿੱਚ ਆ ਕੇ ਸਾਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਅਸੀਂ ਪੁਰਾਤਨ ਪੰਜਾਬ ਵਿੱਚ ਆ ਗਏ ਹਾਂ। ਚੋਰਾਂ ਲਈ ਕੀ ਮੰਦਿਰ, ਕੀ ਸਕੂਲ ਤੇ ਕੀ ਗੁਰਦੁਆਰਾ ਸਾਹਿਬ, ਉਹਨਾਂ ਦਾ ਇੱਕੋ ਮਨਸੂਬਾ, ਚੋਰੀ ਕਰਨਾ। ਬੀਤੀ ਰਾਤ ਇੱਕ ਅਜਿਹੀ ਘਟਨਾ ਸਾਹਮਣੇ ਆਈ ਖਰੜ ਦੇ ਸਨੀ ਇਨਕਲੇਵ ਸਥਿਤ ਮਾਤਾ ਸ਼ੀਤਲਾ ਦੇ ਮੰਦਿਰ ਵਿੱਚ, ਜਿੱਥੇ ਇੱਕ ਚੋਰ ਨੇ ਮੰਦਿਰ ਵਿੱਚ ਚੋਰੀ ਕੀਤੀ ਤੇ ਚੋਰੀ ਦੀ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਚੋਰ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਮੋਹਾਲੀ ਦੇ dera bassi ਤੋਂ ਕੈਨੇਡਾ ਦੀ ਰਾਜਧਾਨੀ ਓਟਾਵਾ ਪੜ੍ਹਨ ਗਈ ਆਮ ਆਦਮੀ ਪਾਰਟੀ ਆਪ ਦੇ ਆਗੂ ਅਤੇ ਬਲਾਕ ਪ੍ਰਧਾਨ ਦਵਿੰਦਰ ਸਿੰਘ ਸੈਣੀ ਦੀ ਧੀ ਵੰਸ਼ਿਕਾ, ਜਿਸ ਦੀ ਉਮਰ 21 ਸਾਲ ਦੀ, ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਉਸ ਦੀ ਲਾਸ਼ ਸਮੁੰਦਰ ਕੰਢੇ ਮਿਲੀ। ਪਰਿਵਾਰ ਨੇ ਕਤਲ ਦਾ ਸ਼ੱਕ ਪ੍ਰਗਟ ਕੀਤਾ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਧੀ ਨਾਲ ਆਖਰੀ ਵਾਰ 22 ਤਰੀਕ ਨੂੰ ਗੱਲ ਕੀਤੀ ਸੀ। ਪਰਿਵਾਰ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਪਰਿਵਾਰ ਨੇ dera bassi ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਰਾਹੀਂ ਇੱਕ ਸੰਸਦ ਮੈਂਬਰ ਅਤੇ ਕੈਨੇਡੀਅਨ ਦੂਤਾਵਾਸ ਨਾਲ ਸੰਪਰਕ ਕੀਤਾ ਤੇ ਮਾਮਲੇ ਦੀ ਜਲਦੀ ਜਾਂਚ ਅਤੇ ਲਾਸ਼ ਨੂੰ ਭਾਰਤ ਲਿਆਉਣ ਦੀ ਵੀ ਅਪੀਲ ਕੀਤੀ ਗਈ। ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਚੱਕ ਕੋਟਲਾ ਵਿਖੇ ਦੋ ਧਿਰਾਂ ਵਿਚਾਲੇ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾਕ੍ਰਮ ਦੇ ਦੌਰਾਨ ਕੁੱਲ 4 ਲੋਕੀ ਜ਼ਖਮੀ ਹੋ ਗਏ ਤੇ ਜੋ ਵੱਖ-ਵੱਖ ਹਸਪਤਾਲਾਂ ਵਿੱਚ ਜ਼ੇਰੇ ਇਲਾਜ ਹਨ। ਘਟਨਾਕ੍ਰਮ ਨੂੰ ਲੈ ਕੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਸਾਫ਼ ਦਿਖਾਈ ਦੇ ਰਿਹਾ ਹੈ।
ਮੇਰਾ ਨਾਮ ਵਿਸ਼ਵਜੋਤ ਸਿੰਘ ਜੀ, ਪਿੰਡ ਚੱਕ ਕੋਟਲਾ। ਮੈਂ ਆਪਣੀ ਹਵੇਲੀ ਦੇ ਵਿੱਚ ਬੈਠਾ ਸੀ। ਹਵੇਲੀ 'ਚ ਮੇਰੇ ਕੰਮ ਚੱਲ ਰਿਹਾ, ਮਿਸਤਰੀ ਕੰਮ ਕਰਦੇ ਪਏ ਸੀ ਜੀ। ਸਾਡੇ ਪਿੰਡ ਤੋਂ ਇੱਕ ਲੜਕਾ, ਉਹਦੇ ਨਾਲ ਚਾਰ ਪੰਜ ਬੰਦੇ ਅਣਪਛਾਤੇ ਆਏ, ਆਣ ਕੇ ਮੇਰੇ ਨਾਲ ਦਾਤਰ ਨਾਲ ਮੇਰੇ ਤੇ ਹਮਲਾ ਕਰਤਾ ਉਹਨਾਂ ਨੇ। ਮੈਂ ਤੇ ਮੇਰੇ ਚਾਚਾ ਜੀ, ਉਹ ਜੇਰੇ ਇਲਾਜ ਲਈ ਕਪੂਰਥਲੇ ਰੈਫਰ ਕਰ ਦਿੱਤਾ ਗਿਆ।
ਉਹਨਾਂ ਦੇ ਕਿੱਥੇ ਸੱਟ ਲੱਗੀ?
ਉਹਨਾਂ ਦੇ ਨੱਕ ਦੀ ਹੱਡੀ ਟੁੱਟ ਗਈ ਹੈ ਜੀ।
ਘਟਨਾ ਦਾ ਕਾਰਨ ਕੀ ਹੈ? ਕੋਈ ਵਜ੍ਹਾ ਰੰਜਿਸ਼ ਹੈ?
ਕੋਈ ਰੰਜਿਸ਼ ਨਹੀਂ ਜੀ, ਵਾਰਦਾਤ ਲੁੱਟ ਦੀ ਵਾਰਦਾਤ ਹੈ ਜੀ। ਉਸ ਤੋਂ ਬਾਅਦ 25 ਤੋਂ 30 ਬੰਦੇ ਆਏ, ਪੂਰਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜੀ ਉਹਨਾਂ ਨੇ ਆਣ ਕੇ ਪਿੰਡ ਦੇ ਵਿੱਚ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਇਹ 5 5:30 ਵਜੇ ਦੇ।
ਅੱਛਾ ਜੀ, ਤੇ ਦੁਬਾਰਾ ਫੇਰ ਹਮਲਾ ਹੋਇਆ?
ਫਿਰ ਹਮਲਾ 6:30 ਤੋਂ 6:30 ਵਜੇ ਦੇ ਵਿੱਚ ਦੁਬਾਰਾ ਕੀਤਾ। ਫਿਰ ਚਾਚਾ ਜੀ ਦੇ ਸੱਟ ਲਾਈ ਜੀ, ਉਹ ਵੀ ਜੇਰੇ ਇਲਾਜ ਲਈ ਹਸਪੀਟਲ ਹੈ ਜੀ।
ਹੋਰ ਵੀ ਕੁਝ ਲੋਕ ਜ਼ਖਮੀ ਹੋਏ?
ਜ਼ਖਮੀ 5 ਤੋਂ 6 ਜਾਣੇ ਹੋਰ ਜ਼ਖਮੀ ਹੋਏ ਆ, ਨਾਰਮਲ ਜਿਹੜੇ ਹੋ ਗਏ। ਸਾਡੇ ਪਿੰਡ ਦੇ ਵਿੱਚ ਅੱਜ ਤੱਕ ਇਹੋ ਜਿਹੀ ਕੋਈ ਵਾਰਦਾਤ ਨਹੀਂ ਹੋਈ ਜੀ ਜਿਹਦੇ ਵਿੱਚ ਅੱਜ ਤੱਕ ਇਦਾਂ ਹੋਈ ਹੋਵੇ। ਇਹਨਾਂ ਨੇ ਪੂਰਾ ਗੁੰਡਾਗਰਦੀ ਦਾ ਇਲਾਜ ਕੀਤਾ, ਸਾਰੇ ਬੰਦੇ ਬਾਹਰੋਂ ਸੱਦੇ ਰਹੇ।
ਮਤਲਬ ਕਾਰਨ ਲੁੱਟ ਦਾ ਸੀ।
ਲੁੱਟ ਦਾ ਵਾਰਦਾਤ ਆ ਜੀ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ?
ਮੈਂ ਇਨਸਾਫ ਮੰਗਦਾ ਜੀ, ਮੇਰੇ ਜੋ ਵੀ ਇਹਨਾਂ ਨੇ ਕੀਤਾ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਸਖਤ ਤੋਂ ਸਖਤ ਕਾਨੂੰਨ ਵੱਲੋਂ ਸਜ਼ਾ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਮਿਲਖਾ ਸਿੰਘ ਹੈ ਜੀ, ਪਿੰਡ ਚੱਕ ਕੋਟਲਾ।
ਕਿਵੇਂ ਲੜਾਈ ਹੋਈ ਤੁਹਾਡੀ?
ਅਸੀਂ ਵਿਸ਼ਵਜੋਤ ਨੂੰ ਨੇ ਮੇਰੇ ਘਰ ਦੀ ਨੂੰ ਬਾਹਰ ਭੇਜਣ ਦਾ, ਕੈਨੇਡਾ ਭੇਜਣਾ ਸੀ ਘਰ ਦੀ ਨੂੰ ਤੇ ਲੜਕੀ ਨੂੰ, ਤੇ ਇਹਨੇ ਸਾਡੇ ਕੋਲੋਂ ਪੈਸੇ ਲਏ ਸੀ ਤੇ ਅਸੀਂ ਇਹਨਾਂ ਕੋਲੋਂ ਪੈਸੇ ਵਾਪਸ ਲੈਣ ਗਏ, ਇਹ ਸਾਡੇ ਗਲ ਪੈ ਗਏ।
ਕਿੰਨੇ ਬੰਦੇ ਜਿਹੜੇ ਤੁਹਾਡੇ ਗਲ ਪਏ ਆ?
ਇਹ ਤਿੰਨ ਚਾਰ ਜਣੇ ਸੀਗੇ ਜੀ, ਮੈਂ ਇਕੱਲਾ ਸੀ ਉਸ ਟਾਈਮ ਤੇ।
ਉਹ ਦੋਸ਼ ਲਾ ਰਹੇ ਕਿ ਤੁਸੀਂ ਉਹਨਾਂ ਤੇ ਹਮਲਾ ਕੀਤਾ ਕਾਤਲਾਂ ਨਾਲ।
ਨਹੀਂ ਜੀ, ਉਹਨਾਂ ਨੇ ਮੇਰੇ ਤੇ ਕੀਤਾ।
ਉਹਨਾਂ ਤੋਂ ਇਕੱਲੇ ਸੀ ਉਸ ਟਾਈਮ ਜਾਂ ਤੁਹਾਡੇ ਨਾਲ ਕੋਈ ਮੌਜੂਦ ਵੀ ਸੀ?
ਘਰ ਗਏ। ਮੈਂ ਇਕੱਲਾ ਸੀ, ਇੱਕ ਮੇਰਾ ਭਰਾ ਨਾਲ ਸੀ ਮੇਜਰ ਸਿੰਘ।
ਮੇਜਰ ਸਿੰਘ।
ਹਾਂਜੀ।
ਤੁਸੀਂ ਇਕੱਲੇ ਦਾਖਲ ਹੋ ਸਿਵਲ ਹਸਪਤਾਲ ਹੁਣ?
ਹਾਂਜੀ। ਉਹ ਮੁੜ ਕੇ ਸਾਨੂੰ ਛਡਾਉਂਦਾ ਰਿਹਾ ਤੇ ਇਹਨਾਂ ਨੇ ਮੈਨੂੰ ਮਾਰਿਆ।
ਜੇ ਤੁਹਾਡੇ ਦੋਸ਼ ਲਾ ਰਹੇ ਉਸ ਨੂੰ ਕਿਸ ਤਰ੍ਹਾਂ ਦੇਖੀਏ?
ਇਹ ਜੀ ਝੂਠੇ ਦੋਸ਼ ਲਾ ਰਹੇ ਸਾਡੇ ਤੇ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਨਵਨੀਤ ਸਿੰਘ ਹੈਗਾ। ਮੈਂ as a emergency medical officer posted ਹੈਗਾ ਸੁਲਤਾਨਪੁਰ ਲੋਧੀ 'ਚ। ਸਾਡੇ ਤੋਂ 6 ਵਜੇ ਦੇ ਅਰਾਊਂਡ ਸ਼ਾਮ ਨੂੰ ਦੋ ਪੇਸ਼ੈਂਟ ਆਏ, ਵਿਸ਼ਵਜੀਤ ਸਿੰਘ ਤੇ ਸੁੱਚਾ ਸਿੰਘ, ਜਿਹਦੇ ਚੋਂ ਇੱਕ ਨੂੰ ਅਸੀਂ ਪਰਚੇ ਵਾਲੇ ਕੇਸ 'ਚ, ਲੜਾਈ ਝਗੜੇ ਵਾਲੇ ਵਾਲੇ ਸੀ, ਇੱਕ ਨੂੰ ਅਸੀਂ ਆਪਣਾ ਟ੍ਰੀਟਮੈਂਟ ਕਰਕੇ ਤੇ ਦੂਜੇ ਨੂੰ ਅਸੀਂ ਰੈਫਰ ਕਰ ਦਿੱਤਾ ਹੈ। ਉਸ ਤੋਂ ਬਾਅਦ 7:30 ਦੇ ਅਰਾਊਂਡ ਦੁਬਾਰਾ ਹੋਰ ਦੋ ਜਣੇ ਆਏ, ਮਿਲਖਾ ਸਿੰਘ ਤੇ ਹਰਜਿੰਦਰ ਸਿੰਘ, ਜਿਹਦੇ ਵਿੱਚੋਂ ਇੱਕ ਨੂੰ ਕਰਕੇ ਟ੍ਰੀਟਮੈਂਟ ਤੇ ਦੂਜੇ ਨੂੰ ਰੈਫਰ ਕਰ ਦਿੱਤਾ ਗਿਆ ਹੈ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਇਸ ਚੀਜ਼ ਦਾ, ਠੀਕ ਹੈ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਫਿਰ ਦੇਖਦੇ ਹਾਂ।
ਇਹ ਕਿੱਥੋਂ ਦੀ ਘਟਨਾ, ਕਿੱਥੋਂ ਦੀ ਹੈ ਜੀ?
ਘਟਨਾ ਹੈਗੀ ਹੈ ਚੱਕ ਕੋਟਲੀ, ਸੁਲਤਾਨਪੁਰ ਲੋਧੀ ਦੀ।
ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਖਬਰ ਸਾਹਮਣੇ ਆਈ। ਨੌਜਵਾਨ ਦੀ ਲਾਸ਼ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਨੇੜੇ ਬਣੇ ਬਾਥਰੂਮ ਵਿੱਚੋਂ ਮਿਲੀ। ਖਬਰ ਮਿਲਦੇ ਹੀ ਇਲਾਕੇ ਭਰ ਵਿੱਚ ਸਨਸਨੀ ਫੈਲ ਗਈ ਤੇ ਨੌਜਵਾਨ ਦੀ ਸ਼ਨਾਖਤ ਸ਼ਹਿਰ ਦੇ ਨਾਲ ਲੱਗਦੇ ਪਿੰਡ ਜੱਬੋ ਸੁਧਾਰ ਦੇ ਵਸਨੀਕ 27 ਸਾਲਾ ਦਲਿਤ ਪਰਿਵਾਰ ਨਾਲ ਸੰਬੰਧਿਤ ਆਕਾਸ਼ ਪੁੱਤਰ ਮੰਗਾ ਸਿੰਘ ਦੇ ਰੂਪ ਵਿੱਚ ਹੋਈ ਹੈ।
ਘਟਨਾ ਹੋਈ ਹੈ?
ਮੇਰਾ ਨਾਮ ਭਾਈ ਵਿਸ਼ਾਲ ਆ ਤੇ ਇੱਥੇ ਹਸਪੀਟਲ 'ਚ ਹੀ ਅਸੀਂ ਮੁਲਾਜ਼ਮ ਆ ਜੀ। ਸਾਡੇ ਕੋਲ ਸਟੈਂਡ ਆ ਤੇ ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਤੇ ਉਸ ਦੀ ਮੌਤ ਹੋ ਗਈ ਆ ਤੇ ਹੁਣ ਸਾਰੇ ਬੰਨੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਉਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਟੀਕਾ ਬਰਾਮਦ ਵੀ ਹੋਇਆ ਲੱਗਾ?
ਹਾਂਜੀ, ਟੀਕਾ ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਦਿਖੂਗਾ। ਵੀਡੀਓ ਬਣਾਈ ਸੀਗੀ, ਨਾਲ ਸ਼ਾਟ ਲਿਆ ਹੋਇਆ ਸੀਗਾ ਭਾਈ ਨੇ ਤੇ ਵੀਡੀਓ ਬਣੀ ਹੈ।
ਨਹੀਂ, ਇੱਥੇ ਹੋਇਆ ਕਿੱਥੇ, ਵਾਪਰੀ ਕਿੱਥੇ ਘਟਨਾ ਹੈ?
ਇਹ ਸੁਲਤਾਨਪੁਰ ਦੇ ਹਸਪਤਾਲ, ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਵਾਪਰੀ ਹੈ ਇਹ ਘਟਨਾ।
ਤੇ ਇਹ ਨੌਜਵਾਨ ਕਿੱਥੋਂ ਮਿਲਿਆ?
ਹਾਂਜੀ?
ਨੌਜਵਾਨ ਕਿੱਥੋਂ ਮਿਲਿਆ?
ਨੌਜਵਾਨ ਜੀ ਇੱਥੇ ਹਸਪੀਟਲ ਦੇ ਹੀ ਵਾਸ਼ਰੂਮ ਦੇ ਵਿੱਚੋਂ ਮਿਲਿਆ, ਬਾਥਰੂਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ।
ਅੱਜ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਇੱਕ ਅਨਕੌਂਸ਼ੀਅਸ ਨੌਜਵਾਨ ਬੈਠਾ ਪਿਆ, ਜਿਸ ਨੂੰ ਡਾਕਟਰਾਂ ਵੱਲੋਂ ਚੈੱਕ ਕੀਤਾ ਗਿਆ ਤਾਂ ਬਾਅਦ 'ਚ ਉਹਨੂੰ ਡੈਥ ਡਿਕਲੇਅਰ ਕੀਤੀ ਗਈ ਹੈ, ਜਿਹਦੇ ਬਿਆਨ ਉਹਦੇ ਪਿਤਾ ਦੇ ਹਾਸਲ ਕਰਕੇ 176 ਦੀ ਕਾਰਵਾਈ।
ਮਹਿਲਾਵਾਂ ਦਾ ਇੰਤਜ਼ਾਰ ਹੁਣ ਖਤਮ ਹੋ ਗਿਆ। ਜਲੰਧਰ ਵਿੱਚ ਮਹਿਲਾਵਾਂ ਨੂੰ ਆਖਿਰਕਾਰ ਮਿਲ ਹੀ ਗਏ ਹਜ਼ਾਰ ਹਜ਼ਾਰ ਰੁਪਏ। ਜਲੰਧਰ ਦੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਵਿੱਚ ਲੋਕਾਂ ਵੱਲੋਂ ਮਹਿਲਾਵਾਂ ਨੂੰ 1000 ਰੁਪਏ ਵੰਡੇ ਗਏ। ਗੱਲਬਾਤ ਦੌਰਾਨ ਪੈਸੇ ਵੰਡਣ ਵਾਲਿਆਂ ਨੇ ਦੱਸਿਆ ਕਿ 3 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਮਹਿਲਾਵਾਂ ਨੂੰ 1000 ਰੁਪਏ ਮਹੀਨਾ ਦੇਣ ਦਾ ਵੱਡਾ ਵਾਅਦਾ ਕੀਤਾ ਸੀ, ਪਰ ਅੱਜ 3 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਸਰਕਾਰ ਨੇ ਉਹ ਵਾਅਦਾ ਪੂਰਾ ਨਹੀਂ ਕੀਤਾ। ਉਹਨਾਂ ਦੱਸਿਆ ਕਿ ਅੱਜ ਅਸੀਂ ਸਰਕਾਰ ਨੂੰ ਉਹਨਾਂ ਵੱਲੋਂ ਕੀਤੇ ਵਾਅਦੇ ਨੂੰ ਯਾਦ ਦਿਵਾਉਣ ਲਈ ਇਹ ਪ੍ਰਦਰਸ਼ਨ ਕਰ ਰਹੇ ਹਾਂ।
ਕੱਲ ਦਾ ਰੋਸ ਸਾਡਾ ਇਹ ਰੋਸ ਤੁਸੀਂ ਦਿਓ, ਆਪਣੇ ਘਰ ਪਰਿਵਾਰਾਂ 'ਚ ਦਿਓ, ਨਾਲੇ ਦੱਸਿਓ ਵੀ ਤੁਹਾਡਾ ਮਜ਼ਾਕ ਬਣਾਇਆ। ਇਹ ਭਗਵੰਤ ਮਾਨ ਨੇ ਕੀ ਕੀਤਾ? ਸਰਕਾਰ ਨੇ ਝੂਠ ਬੋਲ ਕੇ ਆਪਣੀ ਸਰਕਾਰ ਬਣਾਈ।
ਇੱਕ ਵਾਰੀ ਬਣਾ ਲਈ, ਮੁੜ ਕੇ ਨਹੀਂ ਬਣਦੀ।
ਆਹ ਗੱਲ ਸਵਾਲ ਕੀਤਾ, ਇੱਕ ਵਾਰੀ ਬਣਾ ਲਈ, ਤੇ ਜੇ ਲੋਕਾਂ ਨੂੰ ਦੁਬਾਰਾ ਉਹ ਜਿਹੜੇ ਵਾਅਦੇ ਕੀਤੇ ਪੂਰੇ ਨਾ ਕੀਤੇ, ਤਾਂ ਲੋਕ ਦੁਬਾਰਾ ਫਿਰ ਉਸ ਮਤਲਬ ਇਹ ਸਰਕਾਰ ਨਹੀਂ ਆਏਗੀ।
ਮੁੜ ਕੇ ਨਹੀਂ ਬਣਦੀ।
ਮਜ਼ਾਕ ਬਣਾਇਆ ਹੈ ਨਾ ਸਰਕਾਰ।
ਵੰਡ ਰਹੇ ਸੀਗੇ, ਕਹਿੰਦੇ ਕਿ ਸਰਕਾਰ ਨੇ ਵਾਅਦਾ ਕੀਤਾ ਸੀ, ਪੈਸੇ ਨਹੀਂ ਦਿੱਤੇ। ਤੁਸੀਂ ਹੁਣ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕੀ ਤੁਹਾਡੇ ਉਹ ਹੈਗੇ ਨੇ?
ਜੇ ਵਾਅਦਾ ਕੀਤਾ ਸੀ ਸਰਕਾਰ ਨੇ ਤਾਂ ਉਹ ਪੂਰਾ ਕਰਨਾ ਚਾਹੀਦਾ ਹੈ।
ਅੱਛਾ, ਹੁਣ ਇਹ ਪ੍ਰਦਰਸ਼ਨ ਹੋ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਪ੍ਰਦਰਸ਼ਨ ਚਲੋ ਉਹ ਆਪਣੀ ਜਗ੍ਹਾ ਠੀਕ ਆ, ਕਰਦੇ ਆ ਪ੍ਰਦਰਸ਼ਨ, ਮੰਗਦੇ ਆ ਵੀ 1000 ਰੁਪਇਆ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਪਰ ਜਿਹੜਾ ਉਹ ਨਕਲੀ ਨੋਟ ਦੇ ਰਹੇ ਆ, ਬੱਚਿਆਂ ਦੇ ਹੱਥ 'ਚ ਫੜਾਉਂਦੇ ਆ, ਕਿਸੇ ਔਰਤ ਦੇ ਹੱਥ ਵਿੱਚ ਫੜਾ ਦਿੰਦੇ, ਪਰ ਉਹ ਨਹੀਂ ਸਹੀ ਲੱਗਾ।
ਉਹ ਨਹੀਂ ਸਹੀ ਲੱਗਾ।
ਉਹ ਨਹੀਂ ਸਹੀ ਲੱਗਾ।
ਇਹ ਵੀ ਮਜ਼ਾਕ ਹੀ ਹੋ ਗਿਆ ਨਾ, ਬੱਚਿਆਂ ਨਾਲ ਮਜ਼ਾਕ ਹੋ ਗਿਆ। ਤੁਸੀਂ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਫੜਾ ਰਹੇ ਹੋ, ਇਹ ਇਸ ਤੋਂ ਵੱਧ ਮਜ਼ਾਕ ਹੋਰ ਕੀ ਆ?
ਮਤਲਬ ਸਰਕਾਰ ਵੀ ਮਜ਼ਾਕ ਕਰ ਰਹੀ ਹੈ, ਬੰਦਾ ਵੀ ਮਜ਼ਾਕ ਹੀ ਕਰ ਰਿਹਾ ਫਿਰ।
ਇਹ ਤਾਂ ਮਜ਼ਾਕ ਹੀ ਹੋ ਰਿਹਾ ਨਾ। ਚਲੋ ਉਹ ਆਪਣੀ ਜਗ੍ਹਾ ਸਹੀ ਹੈ ਵੀ 1000 ਰੁਪਈਆ ਦੇਣਾ ਚਾਹੀਦਾ ਹੈ, ਪਰ ਇਹ ਗੱਲ ਗਲਤ ਹੈ ਜਿਹੜਾ ਨਕਲੀ ਨੋਟ ਦੇ ਰਹੇ ਆ।
ਕੀ ਕਹਿਣਾ ਹੈ ਦੀ ਤੁਹਾਡਾ? ਕੁਝ ਕਹਿਣਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਦੱਸਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪ੍ਰਧਾਨ ਭਾਰਤੀ ਜਨਤਾ ਪਾਰਟੀ। ਜੋ ਅੱਜ ਦਾ ਸਾਡਾ ਪ੍ਰੋਟੈਸਟ ਹੈ ਨਾ, ਆਮ ਆਦਮੀ ਪਾਰਟੀ ਖਿਲਾਫ ਆ ਕਿ 3 ਸਾਲ ਦਾ ਸਮਾਂ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਨ ਦੇ ਸਾਰ ਹੀ 1-1000 ਰੁਪਇਆ ਪੰਜਾਬ ਦੀਆਂ ਮਹਿਲਾ ਦੇ ਅਕਾਊਂਟ ਦੇ ਵਿੱਚ ਜਾਵੇਗਾ। ਕਰੀਬ 3 ਸਾਲ ਦਾ ਸਮਾਂ ਹੋ ਗਿਆ, ਪਰ ਅੱਜ ਤੱਕ ਕਿਸੇ 1 ਰੁਪਇਆ ਨਹੀਂ ਆਇਆ। ਸਾਡਾ ਜਿਹੜਾ ਅੱਜ ਰੋਸ ਮੁਜ਼ਾਹਰਾ ਸੀ ਇਸੇ ਕਰਕੇ ਸੀ, ਅਸੀਂ ਇਹ ਨੋਟ ਵੀ ਵੰਡੇ ਆ ਚਿਲਡਰਨ ਬੈਂਕ ਵਾਲੇ ਕਿ ਆਹ ਲਓ ਜੀ, ਭਗਵਾਨ ਦਾ ਯਾਦ ਕਰਾਇਆ ਕਿ ਤੁਹਾਨੂੰ ਸ਼ਾਇਦ ਹੁਣ ਯਾਦ ਆ ਜਾਵੇ ਕਿ ਤੁਸੀਂ ਇੱਕ ਵਾਅਦਾ ਕੀਤਾ ਸੀਗਾ। ਬਸ ਸਾਡੇ ਇਹ ਇੱਕ ਮੰਗ ਪੱਤਰ ਦਿੱਤਾ ਵਾ ਇਹ ਆਪਣੇ ਮੁੱਖ ਮੰਤਰੀ ਸਾਹਿਬ ਦੇ ਨਾਮ ਤੇ, ਡੀਸੀ ਸਾਹਿਬ।
ਮਹਿਲਾਵਾਂ ਕਹਿ ਰਹੀਆਂ ਨੇ ਕਿ ਵੀ ਸਰਕਾਰ ਨੇ ਤਾਂ ਮਜ਼ਾਕ ਕੀਤਾ ਹੀ ਕੀਤਾ, ਹੁਣ ਤੁਸੀਂ ਵੀ ਮਜ਼ਾਕ ਕਰ ਰਹੇ ਹੋ ਨਕਲੀ ਨੋਟ ਦੇ ਕੇ।
ਨਹੀਂ, ਮਜ਼ਾਕ ਨਹੀਂ ਕਰ ਰਹੇ ਜੀ, ਅਸੀਂ ਦੱਸਦੇ ਕਿ ਬੱਚਿਆਂ ਵਾਸਤੇ ਖੇਡਣ ਵਾਸਤੇ ਨੋਟ ਦਿੱਤੇ ਤੁਹਾਨੂੰ, ਚਲੋ ਅੱਜ ਵੀ ਨਹੀਂ ਦਿੱਤੇ, ਅਸੀਂ ਹੁਣ ਵੀ ਦੇ ਰਹੇ ਹਾਂ ਜੀ। ਕਿਆ ਦੇਖੋ, ਤੁਹਾਡੇ ਵਾਸਤੇ ਚੇਤਾ ਕਰਾ ਲਓ ਭਗਵੰਤ ਮਾਨ ਸਰਕਾਰ ਨੂੰ ਕਿ ਤੁਸੀਂ ਯਾਦ ਕਰੋ ਕਿ ਜੋ ਤੁਸੀਂ ਵਾਅਦਾ ਕੀਤਾ ਸੀਗਾ।
ਸਰ, ਅੱਜ ਇਹ ਪ੍ਰੋਟੈਸਟ ਕਰ ਰਹੇ ਸੀ, ਕੀ ਕਾਰਨ?
ਹਾਂਜੀ, ਇਹ ਭਾਰਤੀ ਆਮ ਜਨਤਾ ਪਾਰਟੀ ਦੇ ਵਰਕਰ ਹੈ ਤੇ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਕਿ ਪੰਜਾਬ ਸਰਕਾਰ ਨੇ ਝੂਠੇ ਵਾਅਦੇ ਕੀਤੇ ਹਜ਼ਾਰ ਹਜ਼ਾਰ ਰੁਪਏ ਵਾਲੇ ਤੇ ਉਹ ਦਿੱਤੇ ਨਹੀਂ ਹੈਗੇ, ਤੇ ਇਹਦੇ ਵਾਸਤੇ ਅਸੀਂ ਇਹ ਸਰਕਾਰ ਲੈਵਲ ਦੇ ਕੰਮ ਹੈ, ਅਸੀਂ ਡੀਸੀ ਸਾਹਿਬ ਨੂੰ ਭੇਜ ਦਿਆਂਗੇ ਤੇ ਉਹ ਅੱਗੇ ਇੱਥੇ ਪ੍ਰੋਪਰ ਕਾਰਵਾਈ ਕਰਨਗੇ।
ਠੀਕ।
ਫਿਲੌਰ ਨੇੜੇ ਸਿਸਕ ਲਾਈਨ ਤੇ ਇੱਕ ਹਾਦਸਾ ਵਾਪਰ ਗਿਆ, ਜਿੱਥੇ ਇੱਕ ਦੁੱਧ ਨਾਲ ਭਰਿਆ ਕੰਟੇਨਰ ਪਲਟ ਗਿਆ। ਬਟਾਲਾ ਤੋਂ ਉਹ ਦੁੱਧ ਲੈ ਕੇ ਅੰਬਾਲਾ ਵੱਲ ਨੂੰ ਜਾ ਰਿਹਾ ਸੀ ਤੇ ਪਲਾਜ਼ਾ ਨੇੜੇ ਉਹ ਜਾ ਕੇ ਪਲਟ ਗਿਆ ਤੇ ਚਾਲਕ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਪਹੁੰਚ ਕੇ ਗੱਡੀ ਦੇ ਜ਼ਖਮੀ ਡਰਾਈਵਰ ਨੂੰ ਥਾਣੇਦਾਰ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ ਗਿਆ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਇੱਕ ਟਰੱਕ ਪਲਟਿਆ ਦੁੱਧ ਦਾ ਕੰਟੇਨਰ, ਕੀ ਕਹਿਣਾ ਚਾਹੁੰਦੇ, ਕਿੱਥੋਂ ਕਿੱਥੇ ਜਾ ਰਿਹਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਦੇ ਤੈਨਾਤ ਆ। ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ। ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ। ਹਾਂਜੀ, ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ।
ਹਾਂਜੀ।
ਠੀਕ ਹੈ ਜੀ, ਗੱਡੀ ਸਰਵਿਸ ਲਾਈਨ ਤੇ ਪਲਟ ਗਈ। ਹੁਣ ਅਸੀਂ ਹੈਡਰਾ ਮੰਗਾਇਆ ਤੇ ਛੋਟੇ ਹੈਡਰੇ ਨਾਲ ਤਾਂ ਚੁੱਕਿਆ ਨਹੀਂ ਜਾਣਾ ਇਹ, ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ।
ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ, ਕੀ ਕਹਿਣਾ, ਉਹ ਡਰਾਈਵਰ ਦੇ ਬਚਾਅ ਹੋ ਗਿਆ?
ਡਰਾਈਵਰ ਦੇ ਸੱਟ ਲੱਗੀ ਆ ਸਿਰ ਤੇ।
ਓਕੇ।
ਤੇ ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਹੈ।
ਕਿੱਦਾਂ ਦੇ ਹਾਲਾਤ ਆ?
ਉਹਦਾ ਠੀਕ ਹੈ, ਖਤਰੇ ਤੋਂ ਬਾਹਰ ਹੀ ਹੈ ਜੀ।
ਖਤਰੇ ਤੋਂ ਬਾਹਰ ਆ।
ਹਾਂਜੀ।
ਜਿਹੜਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ?
ਦੁੱਧ ਦਾ ਕਰਵਾ ਰਹੇ ਆ ਜੀ, ਤੇ ਦੁੱਧ ਜਿਹੜਾ ਰੁੜਦਾ ਆ ਇਹਦਾ ਫਿਰ ਖਰਾਬ ਹੀ ਹੋ ਜਾਣਾ, ਜੇ ਕੋਈ ਆ ਜਾਵੇ ਤਾਂ ਲੈ ਵੀ
ਤੇਜ਼ ਰਫ਼ਤਾਰ ਕਾਰ ਨੇ ਪਹਿਲਾਂ ਦੋ ਮੋਟਰਸਾਈਕਲਾਂ ਨੂੰ ਟੱਕਰ ਮਾਰੀ ਤੇ ਫਿਰ ਕਾਰ ਚਾਲਕ ਕੁਚਲਿਆ ਗਿਆ ਤੇ ਸੜਕ ਤੋਂ ਫਰਾਰ ਹੋ ਗਿਆ। ਇਹ ਘਟਨਾ ਬਠਿੰਡਾ ਦੇ ਸੰਤਪੁਰਾ ਰੋਡ ਦੇ ਬਣੇ ਅੰਡਰ ਓਵਰ ਬ੍ਰਿਜ ਦੀ ਹੈ ਤੇ ਦੋ ਮੋਟਰਸਾਈਕਲ ਤੇ ਸਵਾਰ ਤਿੰਨ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਸ ਨੂੰ ਹਸਪਤਾਲ ਪਹੁੰਚਾਇਆ ਗਿਆ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਸੰਤਪੁਰਾ ਰੋਡ ਪਰਸਰਾਮ ਨਗਰ ਫਲਾਈਓਵਰ ਦੇ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਗੁੱਲੀ ਠਾਕੁਰ ਘਟਨਾ ਵਾਲੀ ਥਾਂ ਤੇ ਮੌਜੂਦ ਸੀਗੇ ਤੇ ਸਹਾਰਾ ਜਨ ਸੇਵਾ ਸੰਦੀਪ ਗਿੱਲ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ, ਜਿਹੜਾ ਕਿ ਦੋ ਬਾਈਕ ਵਾਲਿਆਂ ਨੂੰ ਟੱਕਰ ਡਸਟਰ ਕਾਰ ਨੇ ਭਿਆਨਕ ਟੱਕਰ ਮਾਰੀ। ਟੱਕਰ ਮਾਰਨ ਤੋਂ ਬਾਅਦ ਕਾਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ। ਦੋਨੇ ਪਿਓ ਪੁੱਤ ਦੇ ਗੰਭੀਰ ਸੱਟਾਂ ਵੱਜੀਆਂ ਨੇ, ਇੱਕ ਵਿਅਕਤੀ ਹੋਰ ਆ, ਉਹਦੇ ਵੀ ਗੰਭੀਰ ਸੱਟ ਵੱਜੀ ਆ। ਤਿੰਨਾਂ ਨੂੰ ਸਹਾਰਾ ਟੀਮ ਨੇ ਚੱਕ ਕੇ ਹਸਪਤਾਲ ਪਹੁੰਚਾਇਆ ਗਿਆ ਤੇ ਉਹਨਾਂ ਦਾ ਨਾਮ ਹੈਗਾ ਗਾ ਵੀਰ ਪ੍ਰਤਾਪ ਸਿੰਘ ਆ ਤੇ ਵੀਰ ਪ੍ਰਤਾਪ ਦੀ ਉਮਰ 14 ਸਾਲ ਆ, ਵਿਕਰਮ ਸਿੰਘ ਦੀ ਉਮਰ 41 ਸਾਲ ਆ। ਦੋਨੇ ਸੰਗੂਆਣਾ ਬਸਤੀ ਦੇ ਰਹਿਣ ਵਾਲੇ ਆ। ਇੱਕ ਦਾ ਨਾਮ ਮੇਵਾ ਲਾਲ ਆ, ਉਮਰ ਹੈਗੀ ਆ 45 ਸਾਲ, ਹੰਸ ਨਗਰ ਗਲੀ ਨੰਬਰ 5 ਦਾ ਰਹਿਣ ਵਾਲਾ ਗਾ। ਥਾਣਾ ਕਤਵਾਲੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਬਾਕੀ ਕਤਵਾਲੀ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਸਹਾਰਾ ਟੀਮ ਨੇ ਕੰਟਰੋਲ ਰੂਮ ਨੂੰ ਵੀ ਇਤਲਾਹ ਦੇ ਦਿੱਤੀ ਸੀਗੀ। ਬਾਕੀ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਕਾਰ ਵਾਲਾ ਦੋਨਾਂ ਨੂੰ ਟੱਕਰ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ। ਦੋਨਾਂ ਦਾ ਇਲਾਜ ਹਸਪਤਾਲ, ਤਿੰਨਾਂ ਦਾ ਇਲਾਜ ਸਰਕਾਰ ਹਸਪਤਾਲ ਚੱਲ ਰਿਹਾ ਹੈਗਾ।
ਅੰਮ੍ਰਿਤਸਰ ਤੋਂ ਖੇਮਕਰਨ ਜਾਣ ਵਾਲੀ DMU train Khemkaran ਤੋਂ ਵਾਪਸੀ ਅੰਮ੍ਰਿਤਸਰ ਜਾਣ ਸਮੇਂ ਤਰਨਤਾਰਨ ਦੇ ਰੇਲਵੇ ਫਾਟਕ ਉੱਪਰ ਖਰਾਬ ਹੋ ਗਈ, ਜਿਸ ਕਾਰਨ ਮੁਸਾਫਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਜਿਸ ਬਾਰੇ ਜਾਣਕਾਰੀ ਦਿੰਦਿਆਂ ਇੰਜਨ ਦੇ ਡਰਾਈਵਰ ਮੁਤਾਬਿਕ ਇੰਜਨ ਦਾ ਤੇਲ ਲੀਕ ਹੋਣ ਕਰਕੇ ਇਹ ਗੱਡੀ ਫਾਟਕ ਉੱਪਰ ਹੀ ਬੰਦ ਹੋ ਗਈ। ਉਹਨਾਂ ਕਿਹਾ ਕਿ ਬਿਜਲੀ ਪਾਵਰ ਨਾਲ ਇਸ ਨੂੰ ਚਲਾਇਆ ਜਾਵੇਗਾ।
नाम क्या है?
मेरा नाम धीर सिंह मीणा।
अच्छा, क्या गाड़ी को क्या प्रॉब्लम आ गई गाड़ी?
गाड़ी को सर टेक्निकल प्रॉब्लम हुई थी, इसका पाइप टूट गया जिससे ऑयल लीकेज हो गया था, बस ये प्रॉब्लम थी।
कहाँ से जाती गाड़ी?
ये अमृतसर से खेमकरण जाती है, खेमकरण से अमृतसर आती है।
कितने बजे आती है वहाँ से?
6:35 पे खेमकरण पहुँचती है, 6:50 पे खेमकरण से चलती है।
तो तेल भी कहाँ से तकनीकी की प्रॉब्लम आ गई, कोई ऐसे खतरा तो नहीं है?
नहीं, इसका तेल अलग से ऊपर डलता है, जो पाइप फटने के कारण वो निकल गया है और कुछ नहीं है।
तो कितनी देर चलेगी गाड़ी फिर?
ये रिलीफ पावर आएगी तभी जाएगी, ये गाड़ी नहीं जा सकती है।
कितनी देर खड़ी रहेगी फिर वहाँ से?
अब देखो रिलीफ पावर कब तक आती है, उसका इंतज़ार कर रहे हैं, तभी जाएगी।
तो चल जाएगी?
हाँ, कंट्रोल को मैसेज दे दिया।
ਖੇਮਕਰਨ ਦੇ ਭੀਖੀਵਿੰਡ ਦੇ ਇੱਕ ਸਕੂਲ ਚੋਂ ਚੌਂਕਾਉਣ ਵਾਲੀ ਘਟਨਾ ਸਾਹਮਣੇ ਆਈ, ਜਦੋਂ ਇੱਕ ਛੋਟੀ ਜਿਹੀ ਵਿਦਿਆਰਥਣ ਆਪਣੇ ਬੈਗ ਵਿੱਚ ਪਿਸਤੌਲ ਲੈ ਕੇ ਸਕੂਲ ਆ ਗਈ। ਰੌਲਾ ਪੈਣ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪਿਸਤੌਲ ਆਪਣੇ ਕਬਜ਼ੇ ਵਿੱਚ ਲੈ ਲਈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਪਿਸਤੌਲ ਉਸਦੇ ਕੋਲ ਕਿਵੇਂ ਆਈ। ਸੂਤਰਾਂ ਮੁਤਾਬਿਕ ਇਹ ਪਿਸਤੌਲ ਘਰ ਵਿੱਚੋਂ ਹੀ ਮਿਲੀ ਹੈ, ਪਰ ਇਹ ਕਿਵੇਂ ਤੇ ਕਿਉਂ ਆਈ, ਇਹ ਹਲੇ ਤੱਕ ਇਸ ਦੀ ਜਾਂਚ ਚੱਲ ਰਹੀ ਹੈ।
ਸਰ, ਇੱਕ ਸਕੂਲੀ ਵਿਦਿਆਰਥਣ ਵੱਲੋਂ ਜਿਹੜਾ ਸੈਕਰਡ ਹਾਰਟ ਸਕੂਲ ਦੇ ਵਿੱਚ ਪੜ੍ਹਦੀ ਸੀ, ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਿਸਤੌਲ ਲਿਆਂਦਾ ਗਿਆ ਸੀਗਾ ਸਰ, ਉਹ ਪੁਲਿਸ ਕੋਲ ਮਾਮਲਾ ਪੁੱਜਾ। ਸਰ, ਕੀ ਕਾਰਵਾਈ ਕੀਤੀ ਗਈ ਹੈ?
ਵੇਖੋ, ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ। ਉਸ ਉਪਰੰਤ ਜਿਹੜਾ ਅਸੀਂ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ, ਜਿਹੜੇ ਸਰਬਜੀਤ ਸਿੰਘ ਕਲਸੀਆਂ ਦੇ ਰਹਿਣ ਵਾਲੇ ਨੇ। ਇਹਨਾਂ ਦੀ ਛੋਟੀ ਬੱਚੀ ਹੈ ਜਿਹੜੀ 7th class ਦੀ ਸਟੂਡੈਂਟ ਹੈ। ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ, ਜਿਸ ਸੰਬੰਧੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਸੰਬੰਧੀ ਥਾਣਾ ਭਿੱਖੀਵਿੰਡ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ FIR ਦਰਜ ਕਰ ਲਈ, ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਇਹਦੀ ਗਹਿਰਾਈ ਨਾਲ ਜਿਹੜੀ ਹੈ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ, ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ। ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਵੀ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅਣਗਹਿਲੀ ਕੀਤੀ ਗਈ, ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਹੈ ਥਾਣਾ ਭਿੱਖੀਵਿੰਡ ਵਿਖੇ ਪਹੁੰਚਦੀ ਹੈ?
ਬਿਲਕੁਲ ਜੀ, ਬਿਲਕੁਲ। ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਹੈ ਥਾਣੇ ਨੂੰ ਨੋਟ ਕੀਤੀ ਗਈ, ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ। ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ, ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਵੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਵਾ ਉਹ ਥਾਣੇ ਦੇ ਆਪਣਾ ਸਕੂਲ ਦੇ ਵਿੱਚ ਆਇਆ। ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਆ ਉਹ ਤੱਥਾਂ ਦੇ ਆਧਾਰ ਤੇ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊ।
ਕੋਈ ਪਰਚਾ ਵਗੈਰਾ ਦਰਜ ਕਰਤਾ ਸਰ?
ਬਿਲਕੁਲ ਜੀ, FIR ਜਿਹੜੀ ਆ ਉਹ ਥਾਣੇ ਭਿੱਖੀਵਿੰਡ ਦੇ ਵਿੱਚ ਉਹਦੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ, ਜਿਹਦੀ ਤਫਤੀਸ਼ ਜਾਰੀ ਹੈ।
ਸਕੂਲ 'ਚ ਵਾਪਰੀ, ਜਿਹੜੀ ਬੱਚੀ ਇੱਕ ਪਿਸਟਲ ਲੈ ਕੇ ਆਈ ਸੀ, ਉਹਦੇ ਸੰਬੰਧ ਸਾਰੀ ਘਟਨਾ ਕੀ ਤੇ ਤੁਸੀਂ ਗਾਂਹ ਕੀ ਉਪਰਾਲੇ ਕਰ ਰਹੇ ਜੇ ਵੀ ਇਹੋ ਜਿਹੀ ਘਟਨਾ ਕੋਈ ਨਾ ਵਾਪਰੇ?
सर जी, ये बात जब पेरेंट्स आकर इंक्वायरी के लिए आए हैं, इंक्वायरी नहीं है, उन्होंने पूछा है ये बाई मिस्टेक है, बच्चों ने हमारा लाइसेंस वाला जो रिवॉल्वर है वो लेकर आया, ऐसे हमें शक है, ठीक है ना। तो फिर हमने बच्चों का जब बैग चेक कर रहे हैं तब मुझे वो मिला, वो मुझे नहीं, वो बच्चों ने खुद पेरेंट्स को हैंड ओवर कर दिया, ये मेरे पास है बोलकर। इतना ही बात हुआ।
ਕਿੰਨੇ ਵਜੇ ਦੀ ਘਟਨਾ ਹੈ ਮੈਡਮ ਇਹ? ਸਕੂਲ ਲੱਗੇ, ਸਕੂਲ ਟਾਈਮ ਦੀ ਹੈ?
हाँ, स्कूल टाइम 1 1:30 में पेरेंट्स आए थे, 1:45-50 तक ये बात हो गई।
मैडम, जब
तब तक छुट्टी भी हो गया स्कूल।
बच्चे बोल रहे हैं कि वो उस लड़की ने रिवॉल्वर निकाला और बच्चों को डराया धमकाया, ऐसी कोई बात हुई क्या?
नहीं नहीं सर, इस तरह का बात तो कुछ भी हुआ नहीं है, वो हमारे जानकारी में कुछ भी नहीं है। तब तक छुट्टी भी हो गई है, ठीक है ना?
ਮੈਮ, ਜਦੋਂ ਇਹ ਘਟਨਾ ਸਾਰੀ ਵਾਪਰਦੀ ਆ 1:30 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ, ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ? ਸ਼ਾਮ ਨੂੰ ਹੀ ਕਿਉਂ 8 ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ?
वो उसी टाइम पर ये हमारा संत पापा का जो पोप का वो फ्यूनरल का प्रोग्राम था, फादर जी ने वो जो उसके लिए गया हुआ था, ठीक है ना, जो स्कूल का डायरेक्टर है, और मैं भी प्रेयर अटेंड करना था। और उसके बाद और ये बच्चों ने कभी पेरेंट्स ने कोई चीज़ बच्चों से गुम हो गया, वो इस तरह बैग में से लेने के लिए तो आ जाते हैं। मैंने एकदम देखा भी नहीं है कि ये
ਮੈਮ, ਉਹ ਜਿਹੜਾ ਰਿਵਾਲਵਰ ਸੀਗਾ, ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਂ ਪਿਓ ਲੈ ਗਿਆ ਸੀ, ਉਹਦਾ ਫਾਦਰ ਲੈ ਗਿਆ?
पेरेंट्स ने ले लिया, मैंने इनके पास है बोल रहे थे, पेरेंट्स ने खुद वो ले लिया मुझसे।
ਸ਼੍ਰੀਨਗਰ ਪਹਿਲਗਾਮ 'ਚ ਹੋਏ ਪਾਕਿਸਤਾਨੀ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਗੋਲੀਆਂ ਨਾਲ ਸ਼ਹੀਦ ਹੋਏ 27 ਭਾਰਤੀਆਂ ਦੀ ਆਤਮਿਕ ਸ਼ਾਂਤੀ ਲਈ ਫਤਿਹਗੜ੍ਹ ਚੂੜੀਆਂ ਵਿਖੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਅਗਵਾਈ ਵਿੱਚ ਕਾਂਗਰਸ ਵੱਲੋਂ ਵਿਸ਼ਾਲ ਮਾਰਚ ਕੱਢਿਆ ਗਿਆ।
ਜਿੱਦਾਂ ਕਿ ਕਾਫੀ ਅਰਸੇ ਤੋਂ ਸਾਡੇ ਮੁਲਕ ਭਾਰਤ ਦੇ ਵਿੱਚ ਹਿੰਦੂ ਮੁਸਲਿਮ, ਹਿੰਦੂ ਮੁਸਲਿਮ ਦਾ ਇਹ ਰੌਲਾ ਪਿਆ ਹੋਇਆ ਹੈ ਤੇ ਆਪਸੀ ਦੰਗੇ ਕਰਾਉਣਾ ਚਾਹੁੰਦੇ ਹੈ, ਚਾਹੇ ਉਹ ਅੰਦਰੂਨੀ ਸਾਡੇ ਦੁਸ਼ਮਣ ਹੋ, ਚਾਹੇ ਉਹ ਬਾਹਰ ਦੇ ਦੁਸ਼ਮਣ ਹੋ ਦੇਸ਼ ਦੇ। ਤੇ ਉਹ ਚੀਜ਼ਾਂ ਦਾ ਫਾਇਦਾ ਸਾਡੇ ਦੇਸ਼ ਦੇ ਦੁਸ਼ਮਣਾਂ ਨੇ ਚੱਕਿਆ। ਤੇ ਇਹ ਹਕੀਕਤ ਹੈ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ ਔਰ ਅਸੀਂ ਜਿੰਨਾ ਵੀ ਉਹ ਸਾਡੇ ਦੇਸ਼ ਦਾ ਨੁਕਸਾਨ ਪਹੁੰਚਾਉਣ ਜਾਂ ਜਿੰਨਾ ਮਰਜ਼ੀ ਉਹ ਦੇਸ਼ ਨੂੰ ਸਾਨੂੰ ਤਕਲੀਫ ਦੇ ਵਿੱਚ ਲਿਆਉਣਾ ਚਾਹੁੰਦੇ ਨੇ, ਆਪਾਂ ਉਹਨਾਂ ਦੇ ਕਦੀ ਵੀ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਅਸੀਂ ਕੱਲ੍ਹ ਵੀ ਇੱਕ ਸੀ ਤੇ ਅੱਜ ਵੀ ਇੱਕ ਹੈ। ਤੇ ਚੰਡੀਗੜ੍ਹ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਪੂਰਾ ਸਕਰੀय ਹੈ, ਐਕਟਿਵ ਹੈ, ਚੰਡੀਗੜ੍ਹ ਪੁਲਿਸ ਐਕਟਿਵ ਹੈ। ਤੇ ਰਹੀ ਕਸ਼ਮੀਰੀ ਬੱਚਿਆਂ ਦੀ ਕੋਈ ਮਾੜੀ ਮੋਟੀ ਕੋਈ ਹਲਕੀ ਜਾਂ ਜ਼ਿਆਦਾ ਕੁਛ ਇੱਦਾਂ ਦੀ ਕੋਈ ਗੱਲਬਾਤ ਹੋਈ ਹੋਣੀ ਨੇੜੇ ਤੇੜੇ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਨੇੜੇ ਤੇੜੇ, ਬਟ ਇਸ ਤਰ੍ਹਾਂ ਦਾ ਕੋਈ ਵੱਡਾ ਕੋਈ ਇਸ ਤਰ੍ਹਾਂ ਦਾ ਹੈ ਨਹੀਂ, ਕਿਉਂਕਿ ਸਾਡਾ ਪੰਜਾਬ ਜਿਹੜਾ ਪੰਜਾਬ ਸੂਬਾ ਪੂਰੇ ਭਾਰਤ ਦੇ ਵਿੱਚ ਇੱਕ ਇਹੋ ਜਿਹਾ ਸੂਬਾ ਹੈ, ਇਹ ਹਰੇਕ ਕਿਸੇ ਦੀ ਮਦਦ ਵਾਸਤੇ 12 ਮਹੀਨੇ 30 ਦਿਨ 24 ਘੰਟੇ ਖੜ੍ਹਾ ਹੈ। ਸਾਡੇ ਸਿੱਖ ਭਾਈ, ਸਾਡੇ ਹਿੰਦੂ ਭਾਈ, ਸਾਡੇ ਮੁਸਲਿਮ ਭਾਈਚਾਰਾ, ਚਾਹੇ ਉਹ ਬਿਹਾਰ ਦਾ ਹੋ, ਬੰਗਾਲ ਦਾ, ਅਸਾਮ ਦਾ ਹੋ, ਯੂਪੀ ਦਾ ਹੋ, ਜਿੰਨੇ ਵੀ ਸਾਡੇ ਪ੍ਰਵਾਸੀ ਜੇ ਰੋਜ਼ਗਾਰ ਵਾਸਤੇ ਸਾਡੇ ਪੰਜਾਬ ਦੇ ਵਿੱਚ ਆਏ ਆ, ਉਹਨਾਂ ਦੀ ਮਦਦ ਵਾਸਤੇ ਹਮੇਸ਼ਾ ਸਾਡਾ ਪੰਜਾਬ ਰਾਤ ਦਿਨ ਇੱਕ ਕਰਨ ਵਾਸਤੇ ਖੜ੍ਹਿਆ, ਰਾਤ ਦਿਨ ਖੜ੍ਹਿਆ ਉਹਨਾਂ ਦੀ ਮਦਦ ਵਾਸਤੇ। ਤੇ ਆਤੰਕਵਾਦ ਦਾ ਕੋਈ ਧਰਮ ਨਹੀਂ ਹੈ। ਆਤੰਕਵਾਦ ਦੇਸ਼ ਦਾ ਹੋ ਜਾਂ ਦੇਸ਼ ਦਾ ਬਾਹਰ ਦਾ ਹੋ, ਅਸੀਂ ਉਹਨਾਂ ਨੂੰ ਕਦੀ ਕਦੀ ਵੀ ਕਾਮਯਾਬ ਹੋਣ ਨਹੀਂ ਦੇਣਾ। ਤੇ ਅਸੀਂ ਉਹਨਾਂ ਦੇ ਖਿਲਾਫ ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ। ਸਾਡਾ ਭਾਰਤ ਸਰਕਾਰ, ਅਸੀਂ ਆਪ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਵੀ ਇਹ ਹਾਦਸਾ ਕੀਤਾ ਹੋ, ਚਾਹੇ ਉਹ ਸਾਡੇ ਦੇਸ਼ ਦੇ ਹੋਣ ਜਾਂ ਫਿਰ ਦੇਸ਼ ਦੇ ਬਾਹਰ ਦੇ ਹੋਣ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਤੇ ਉਹਨਾਂ ਨੂੰ ਅਸੀਂ ਸਾਡੀ ਮੰਗ ਹੈ ਪੂਰੇ ਪੰਜਾਬ ਦੀ ਹਰੇਕ ਜਾਤੀ ਦੀ, ਹਰੇਕ ਧਰਮ ਦੀ, ਤੇ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਜਿਨ੍ਹਾਂ ਨੇ ਇਹ ਹਾਦਸਾ ਕੀਤਾ ਹੈ। ਇਹ ਹਾਦਸਾ ਜਿਹੜਾ ਉਹਨਾਂ ਨੇ ਹਮਲਾ ਕੀਤਾ ਉਹ 26 ਦੇ ਉੱਪਰ ਨਹੀਂ ਕੀਤਾ, ਇਹ ਭਾਰਤ ਦੇ ਉੱਪਰ ਕੀਤਾ ਹੈ ਤੇ ਭਾਰਤ ਦੀ ਆਤਮਾ ਦੇ ਉੱਪਰ ਹਮਲਾ ਕੀਤਾ ਹੈ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਜੀ।
ਸਭ ਤੋਂ ਪਹਿਲਾਂ ਸਾਡੇ ਸਾਰੇ ਬੜੈਲ ਨਿਵਾਸੀਆਂ ਵੱਲੋਂ ਜਿਹੜੇ 26 ਲੋਕ ਸ਼ਹੀਦ ਹੋਏ ਨੇ, ਉਹਨਾਂ ਨੂੰ <laughs> ਸ਼ਰਧਾਂਜਲੀ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਸ਼ਰਧਾਂਜਲੀ। ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਨਾਲ ਖੜ੍ਹੇ ਹਾਂ। ਬਹੁਤ ਦੁਖਦਾਈ ਘਟਨਾ ਹੋਈ ਹੈ। ਦੂਸਰਾ ਇਹ ਹੈ ਕਿ ਆਤੰਕ ਜਿਹੜਾ ਅੱਤਵਾਦ ਆ, ਕੋਈ ਵੀ ਟੈਰਰਿਜ਼ਮ ਹੈ, ਉਹਦਾ ਕੋਈ ਧਰਮ ਨਹੀਂ ਹੁੰਦਾ। ਜੇ ਮੈਂ ਤਾਂ ਇੱਕ ਗੱਲ ਕਹੂੰਗੀ ਕਿ ਜੋ ਉਹ ਅੱਤਵਾਦੀਆਂ ਨੇ ਕੀਤਾ, ਧਰਮ ਪੁੱਛ ਕੇ ਮਾਰਿਆ, ਅਗਰ ਬਾਕੀ ਹਿੰਦੁਸਤਾਨ 'ਚ ਵੀ ਅਸੀਂ ਇੱਕ ਕੌਮ ਦੇ ਇੱਕ ਇੱਕ ਕਮਿਊਨਿਟੀ ਨੂੰ ਧਰਮ ਪੁੱਛ ਕੇ ਉਹਨਾਂ ਨਾਲ ਅਸੀਂ ਜ਼ਿਆਦਤੀ ਕਰਾਂਗੇ, ਇਹਦਾ ਮਤਲਬ ਅਸੀਂ ਅੱਤਵਾਦੀਆਂ ਦੇ ਮਨਸੂਬਿਆਂ ਨੂੰ ਹੀ ਪ੍ਰਫੁੱਲਿਤ ਕਰ ਰਹੇ ਹਾਂ। ਜੋ ਅੱਤਵਾਦੀ ਆਤੰਕਵਾਦੀ ਚਾਹ ਰਹੇ ਸੀ, ਅਸੀਂ ਉਹਨਾਂ ਨੇ ਉੱਥੇ, ਕਿਉਂਕਿ ਉੱਥੇ ਮੁਸਲਿਮ ਮੈਜੋਰਿਟੀ ਹੈ, ਉੱਥੇ ਬਾਕੀ ਲੋਕ ਮਾਈਨੋਰਿਟੀ ਨੇ ਔਰ ਬਾਕੀ ਦੇਸ਼ 'ਚ ਮੁਸਲਿਮ ਮਾਈਨੋਰਿਟੀ 'ਚ ਨੇ। ਜੇ ਅਸੀਂ ਮੁਸਲਿਮ ਭਾਈਚਾਰੇ ਨੂੰ ਟਾਰਗੇਟ ਕਰਾਂਗੇ, ਜਿਨ੍ਹਾਂ ਦਾ ਕੋਈ ਰੋਲ ਨਹੀਂ ਹੈ, ਚਾਹੇ ਉਹ ਭਾਰਤ ਦੇ ਕਿਸੇ ਵੀ ਸੂਬੇ 'ਚ ਨੇ, ਤਾਂ ਇਹ ਅਸੀਂ ਵੀ ਫਿਰ ਕਿਤੇ ਨਾ ਕਿਤੇ ਆਤੰਕਵਾਦੀਆਂ ਦੇ ਵਾਲੀ ਸੋਚ ਹੀ ਪਰ ਆਪਣੀ ਦਿਖਾ ਰਹੇ ਹਾਂ। ਸਾਡੇ ਜਿਹੜੇ ਕਸ਼ਮੀਰ ਦੇ ਸਟੂਡੈਂਟ ਨੇ, ਸਾਨੂੰ ਤਾਂ welcome ਕਰਨਾ ਚਾਹੀਦਾ ਕਿ ਕਸ਼ਮੀਰ ਦੇ ਬੱਚੇ ਪੜ੍ਹ ਰਹੇ ਨੇ ਬਾਕੀ ਸਟੇਟਾਂ 'ਚ ਜਾ ਕੇ, ਕਿਉਂਕਿ ਉਹਨਾਂ ਦੀ ਆਪਣੀ ਸਟੇਟ ਡਿਸਟਰਬ ਹੈ ਕਈ ਸਾਲਾਂ ਤੋਂ। ਤੋ ਸਾਨੂੰ ਉਹਨਾਂ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। We have full solidarity with the Kashmiri students in Punjab, Chandigarh, wherever they are. Secondly, ਮੈਂ ਇੱਕ ਹੋਰ ਵੀ ਕਹਿਣਾ ਚਾਹੂੰਗੀ ਕਿ ਆਤੰਕਵਾਦੀਆਂ ਨੇ ਆਪਣਾ ਘਿਨਾਉਣਾ ਕੰਮ ਕਰਤਾ, ਲੇਕਿਨ ਜਿਸ ਤਰੀਕੇ ਨਾਲ ਕਸ਼ਮੀਰ ਦੀ ਪੂਰੀ ਆਵਾਮ ਉਹ ਨਿਕਲ ਕੇ ਆਈ ਹੈ, ਸੜਕਾਂ 'ਤੇ ਨਿਕਲੀ ਆ, ਉਹਨਾਂ ਨੇ ਬੰਦ ਰੱਖਿਆ, ਉਹਨਾਂ ਨੇ ਮੁਜ਼ਾਹਰਾ ਕੀਤਾ, ਉਹਨਾਂ ਨੇ ਮਜ਼ੱਮਤ ਕੀਤੀ ਆ ਇਸ ਗੰਦੇ ਇੰਸੀਡੈਂਟ ਦੀ, ਘਿਨਾਉਣੇ ਦੀ। ਇਹ ਵੀ ਸਾਡੇ ਲਈ, ਭਾਰਤੀਆਂ ਲਈ ਕਿਤੇ ਨਾ ਕਿਤੇ ਸੁੱਖ ਦਾ ਸਾਹ ਹੈ ਕਿ ਉਹ ਕਸ਼ਮੀਰ ਜਿੱਥੇ ਕਈ ਵਾਰੀ ਛੋਟੇ ਛੋਟੇ ਬੱਚਿਆਂ ਨੂੰ ਗੁੰਮਰਾਹ ਕਰਕੇ ਪੱਥਰਬਾਜ਼ੀ ਹੁੰਦੀ ਸੀ, ਹੁਣ ਪੂਰੀ ਕਸ਼ਮੀਰ ਦੀ ਜਿਹੜੀ ਆਵਾਮ ਹੈ ਉਹ ਬਾਕੀ ਹਿੰਦੁਸਤਾਨ ਦੇ ਲੋਕ ਖੜ੍ਹੀ ਹੈ ਔਰ ਉਹਨਾਂ ਨੇ ਹਰ ਇੱਕ ਨੇ ਕਿਹਾ ਕਿ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ ਕਿ ਸਾਡੇ ਜਿਹੜੇ ਮਹਿਮਾਨ ਸੀ, ਟੂਰਿਸਟ, ਸਾਡੇ ਜਿਹੜੇ ਅਸੀਂ ਕਸ਼ਮੀਰ ਮੰਨਿਆ ਜਾਂਦਾ ਮਹਿਮਾਨ ਨਵਾਜ਼ੀ 'ਚ। ਸੋ ਇਹ ਇੱਕ ਭਾਰਤ ਦੇ ਲਈ ਇੱਕ ਬੜੀ ਇੱਕ ਆਸ ਦੀ ਕਿਰਨ ਵੀ ਹੈਗੀ ਹੈ ਕਿ ਕਸ਼ਮੀਰ ਦੀ ਪੂਰੀ ਆਵਾਮ ਉਹਨਾਂ ਦੇ ਨਾਲ ਖੜ੍ਹੀ ਆ। ਦੂਜਾ, ਦੇਸ਼ ਉਦੋਂ ਹੀ ਮਜ਼ਬੂਤ ਹੋਊਗਾ ਜਦੋਂ ਸਾਰੀ ਕੌਮ, ਧਰਮ, ਜਾਤ ਇਕੱਠੇ ਹੋ ਕੇ ਦੇਸ਼ ਦੇ ਵਾਸਤੇ ਕੰਮ ਕਰਨਗੇ। ਜੇ ਅਸੀਂ ਇਹ ਕਹੀਏ ਕਿ ਜਿਨ੍ਹਾਂ ਲੋਕਾਂ ਦੀ ਮੈਜੋਰਿਟੀ ਹੈ, ਜਿਹੜੇ ਬਹੁਸੰਖਿਅਕ ਨੇ, ਜੇ ਉਹਨਾਂ ਦਾ ਹੀ ਧਰਮ ਦਾ ਰਾਜ ਹੋਊਗਾ, ਉਹਨਾਂ ਦੀ ਸੋਚ ਮੁਤਾਬਕ ਹੀ ਹਿੰਦੁਸਤਾਨ ਦੀ ਸਰਕਾਰ ਕੰਮ ਕਰੂਗੀ, ਤਾਂ ਕਿਸੇ ਵੀ ਦੇਸ਼ ਦੇ ਫੇਵਰ 'ਚ ਨਹੀਂ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।